ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸੌਣ ਦਾ ਮਹੀਨਾ ਚੜ ਗਿਆ ਏ ਅੱਜ ਕੱਲ ਇਹਨਾਂ ਦਿਨਾਂ ਵਿੱਚ ਪੇਕੇ ਪਰਵਾਹ ਵਾਲੇ ਆਪਣੀਆਂ ਧੀਆਂ ਨੂੰ ਸੰਧਾਰਾ ਲੈ ਕੇ ਆਉਂਦੇ ਹੁੰਦੇ ਨੇ ਅੱਜ ਕੱਲੇ ਜਿਹੜਾ ਸੰਧਾਰਾ ਦਿੱਤਾ ਜਾਂਦਾ ਏ ਬਿਸਕਟ ਵਗੈਰਾ ਜਾਂ ਹੋਰ ਵਸਤਾਂ ਉਹ ਡੱਬਿਆਂ ਵਿੱਚ ਜਾਂ ਫਿਰ ਕੋਈ ਪਲਾਸਟਿਕ ਦੇ ਥੈਲੇ ਵਿੱਚ ਪਾ ਕੇ ਲਫਾਫੇ ਵਿੱਚ ਪਾ ਕੇ ਦੇ ਦਿੱਤਾ ਜਾਂਦਾ ਏ ਪਰ ਪੁਰਾਣੇ ਵੇਲੇਆਂ ਵਿੱਚ ਇਹ ਸੰਧਾਰਾ ਇੱਕ ਲੋਹੇ ਦੀ ਬਸਤ ਵਿੱਚ ਪਾ ਗਏ ਦਿਤਾ ਜਾਂਦਾ ਵੀ ਸੋ ਉਹੀ ਵਸਤ ਜੇ ਤੁਹਾਨੂੰ ਦਿਖਾਉਣੀ ਆ ਤੇ ਉਸੇ ਵਸਤ ਦੇ ਤੁਹਾਨੂੰ ਦਰਸ਼ਨ ਕਰਾਉਣੇ ਜੀ ਸੋ ਜੇ ਵੀਡੀਓ ਚੰਗੀ ਲੱਗੇ ਤਾਂ ਲਾਇਕ ਸ਼ੇਅਰ ਤੇ ਕਮੈਂਟ ਵੀ ਕਰਨਾ ਜੀ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਣਾ ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਉਹ ਪੁਰਾਣੀ ਬਸਤ ਸੋ ਲਓ ਦੇਖੋ ਜੀ ਇਹ ਆ ਉਹ ਬਸਤ ਜਿਹਦੇ ਵਿੱਚ ਸੰਧਾਰਾ ਪਾ ਕੇ ਦਿੱਤਾ ਜਾਂਦਾ ਸੀ ਇਹਨੂੰ ਪੀਪਾ ਕਹਿੰਦੇ ਨੇ ਬੀਤੇ ਵੇੜਿਆਂ ਵਿੱਚ ਜਦੋਂ ਵਿਆਹੀਆਂ ਤੇਆਂ ਨੂੰ ਪੇਕਿਆਂ ਵੱਲੋਂ ਸੌਣ ਦੇ ਮਹੀਨੇ ਵਿੱਚ ਸੰਧਾਰਾ ਭੇਜਿਆ ਜਾਂਦਾ ਸੀ ਤਾਂ ਇਹ ਸੰਦਾਰਾ ਇਹਨਾਂ ਤੀਨ ਦੇ ਪੀਪਿਆਂ ਵਿੱਚ ਪਾ ਕੇ ਭੇਜਿਆ ਜਾਂਦਾ ਸੀ ਹਰ ਇੱਕ ਘਰ ਦੇ ਵਿੱਚ ਇਹ ਤੀਨ ਵਾਲੇ ਪੀਪੇ ਮੌਜੂਦ ਹੁੰਦੇ ਸੀ ਕਿਉਂਕਿ ਇਹਨਾਂ ਪੀਪਿਆਂ ਵਿੱਚ ਦਾਲ ਦਾ ਘਿਓ ਹੁੰਦਾ ਸੀ ਨੂੰ ਫਾਰਮ ਘਿਓ ਕਹਿੰਦੇ ਨੇ ਉਹ ਘਰਾਂ 'ਚ ਲੈ ਜਾਂਦਾ ਜਾਂਦਾ ਸੀ ਇਹਨਾਂ ਪੀਪਿਆਂ ਵਿੱਚ ਸੋ ਇਹਨਾਂ ਪੀਪਿਆਂ ਤੇ ਕਿਸੇ ਕਾਰੀਗਰ ਤੋਂ ਉੱਪਰ ਇਹਨਾਂ ਦੇ ਟੱਕਣ ਫਿੱਟ ਕਰਾ ਲਤਾ ਜਾਂਦਾ ਸੀ ਆਹ ਜਿਹੜਾ ਦੇਖ ਰਹੇ ਹੋ ਤੁਸੀਂ ਉੱਪਰੋਂ ਕੁੰਡਾ ਦਗਾ ਦਿੱਤਾ ਜਾਂਦਾ ਸੀ ਮੂਹਰੇ ਵੀ ਕੁੰਡਾ ਲਗਾਇਆ ਜਾਂਦਾ ਸੀ ਤਾਂ ਕਿ ਇੱਥੇ ਜਿੰਦੀ ਲਗਾਈ ਜਾ ਸਕੇ ਜਾਂ ਕੋਈ ਢੱਕਾ ਵਗੈਰਾ ਜਿਸ ਤਰ੍ਹਾਂ ਮੇਰੇ ਕੋਲ ਆ ਇਸ ਤਰ੍ਹਾਂ ਪਾਉਂਦੇ ਸੀ ਤਾਂ ਕਿ ਕੋਈ ਕੁੱਤਾ ਬਿੱਲਾ ਖੋਲੇ ਨਾ ਇਹਨੂੰ ਜਾਂ ਫਿਰ ਉੱਪਰੋਂ ਫਾੜਨ ਲੱਗੇ ਇਹ ਖੋਲੇ ਨਾ ਇਸ ਕਰਕੇ ਇਹਨੂੰ ਆ ਕੰਡਾ ਲਗਾ ਦਿੱਤਾ ਜਾਂਦਾ ਦੀ। ਸੋਗ ਟੱਕਣ ਲਗਾਉਣ ਤੋਂ ਬਾਅਦ ਇਸ ਪੀਪੇ ਵਿੱਚ ਪੁਰਾਣੇ ਵੇਲਿਆਂ ਵਿੱਚ ਬਿਸਕਟ ਕੱਪੜੇ ਲੱਤੇ ਹੋਰ ਸਗਾਤਾ ਸਮਾਨ ਗਹਿਣੇ ਨਗਦੀ ਜਾਂ ਚੂੜੀਆਂ ਆਦ ਪਾ ਗਏ ਸੌਣ ਦੇ ਮਹੀਨੇ ਵਿੱਚ ਇਹ ਪੀਪੇ ਭਰ ਕੇ ਧੀਆ ਨੂੰ ਦਿੱਤੇ ਜਾਂਦੇ ਦੀ ਲੋੜੀ ਦੇ ਸੰਧਾਰੇ ਵੇਲੇ ਵੀ ਇਹਨਾਂ ਪੀਪਿਆਂ 'ਚ ਮੂਖੜੀ ਚੌਲਾਂ ਦੀ ਪਿੰਨੀਆਂ ਜਾਂ ਘਰ ਦਾ ਕੱਡਾ ਖੋਆ ਪਾ ਕੇ ਇਨਾ ਪੀਪਾ ਵਿੱਚ ਪਾ ਕੇ ਧਿਆਨ ਨੂੰ ਦਿੱਤਾ ਜਾਂਦਾ ਸੀ ਸੌਣ ਦਾ ਮਹੀਨਾ ਚੜ੍ਹਦਿਆਂ ਹੀ ਸਭ ਤੋਂ ਪਹਿਲਾਂ ਬਿਸਕਾ ਬਿਸਕਟਾਂ ਵਾਲੀਆਂ ਪੱਟੀਆਂ ਤੋਂ ਪਤਾ ਕੀਤਾ ਜਾਂਦਾ ਸੀ ਕਿ ਬਿਸਕਟ ਬਣਾਉਣ ਲੱਗ ਪਏ ਜਾਂ ਨਹੀਂ ਜੇ ਜੇ ਬਿਸਕਟ ਬਣਾਉਣ ਲੱਗ ਪਏ ਤਾਂ ਇੱਕ ਪੀਪਾ ਬਿਸਕਟ ਬਣਾਉਣ ਦਾ ਤਾਂ ਇੱਕ ਪੀਪਾ ਬਿਸਕਟ ਬਣਾਉਣ ਲਈ 2 ਕਿਲੋ ਆਟਾ 1.5 ਕਿਲੋ ਖੰਡ 1 ਕਿਲੋ ਦੁੱਧ ਲੱਗਦਾ ਹੁੰਦਾ ਵੀ ਜਦੋਂ ਬਿਸਕਟ ਬਣਾ ਲਏ ਜਾਂਦੇ ਤਾਂ ਪੇਕਿਆਂ ਦੇ ਘਰ ਚੋਂ ਕੋਈ ਮੈਂਬਰ ਪਰਜਾ ਜਵੇਂ ਪਰਜਾਈ ਭਰਾ ਪਰਜਾਈ ਜਾਂ ਮਾਤਾ ਪਿਤਾ ਜਾਂ ਕੋਈ ਹੋਰ ਘਰ ਦਾ ਮੈਂਬਰ ਤੀਨੋਂ ਸੰਦਾਰਾ ਲੈ ਕੇ ਜਾਂਦੇ ਹੁੰਦੇ ਦੀ ਜਦੋਂ ਇਹਨਾਂ ਵਿੱਚੋਂ ਕੋਈ ਵੀ ਮੈਂਬਰ ਧੀ ਦੇ ਬੂਹੇ ਦੇ ਅੱਗੇ ਜਾ ਕੇ ਖੜਦਾ ਸੀ ਤਾਂ ਤੀਆਂ ਨੂੰ ਚਾਹ ਚੜ੍ਹਾਉਂਦਾ ਸੀ ਤੇ ਬਿਸਕੁਟਾਂ ਵਾਲਾ ਪੀਪਾ ਵੇਖ ਕੇ ਉਹਨਾਂ ਦੀ ਖੁਸ਼ੀ ਦਾ ਕੋਈ ਅੰਤ ਨਹੀਂ ਆਉਂਦਾ ਸੀ ਸੋ ਫੁੱਲੀਆਂ ਨਹੀਂ ਸੀ ਸਮਾਉਂਦੀਆਂ ਕਿਉਂਕਿ ਪੇਕਿਆਂ ਵੱਲੋਂ ਕਿਸੇ ਵੀ ਮੈਂਬਰ ਦਾ ਅੱਗੇ ਸਾਲ 'ਚ ਇੱਕ ਦੋ ਗੇੜੇ ਹੀ ਵੱਜਦੇ ਹੁੰਦੇ ਸੀ ਉਦੋਂ ਕਿ ਆਉਣ ਜਾਣ ਦੇ ਸਾਧਨ ਬਹੁਤ ਘੱਟ ਹੁੰਦੇ ਸੀ ਇਸ ਕਰਕੇ ਬਹੁਤ ਘੱਟ ਰਿਸ਼ਤੇਦਾਰੀਆਂ ਵਿੱਚ ਜਾਇਆ ਜਾਂਦਾ ਸੀ ਤੇ ਸਾਲ ਸਮਾਹੀ ਮਗਰੋਂ ਮਗਰੋਂ ਹੀ ਇਹ ਰਿਸ਼ਤੇਦਾਰੀਆਂ ਵਿੱਚ ਜਾਇਆ ਜਾਂਦਾ ਸੀ ਇਸ ਲਈ ਜਦੋਂ ਪਰੌਣਾ ਆਉਂਦਾ ਸੀ ਤਾਂ ਉਹਦੇ ਆਉਣ ਦਾ ਘਰਦਿਆਂ ਨੂੰ ਬਹੁਤ ਯਾਹ ਹੁੰਦਾ ਸੀ ਐਵੇਂ ਹੀ ਪੇਕਿਆਂ ਵੱਲੋਂ ਆਏ ਕਿਸੇ ਜੀ ਦਾ ਧੀ ਵੱਲੋਂ ਬਹੁਤ ਯਾ ਕੀਤਾ ਜਾਂਦਾ ਸੀ ਤੇ ਭੱਜ ਕੇ ਉਹਨਾਂ ਨੂੰ ਖੁਸ਼ੀ-ਖੁਸ਼ੀ ਮਿਲਿਆ ਜਾਂਦਾ ਵੀ ਪਰ ਬਦਲਦੇ ਸਮੇਂ ਨਾਲ ਹੁਣ ਤੀਆਂ ਦੇ ਇੱਕਿਆਂ ਤੋਂ ਬਿਸਕਟਾਂ ਦੇ ਆਉਣ ਵਾਲੇ ਪੀਪੇ ਘਟ ਗਏ ਨੇ ਜੇ ਕੋਈ ਇਕਾ ਟੁਕਾ ਪਰਿਵਾਰ ਇਹਨਾਂ ਪੀਪਿਆਂ ਵਿੱਚ ਸੰਦਾਰਾ ਪਾ ਕੇ ਦਿੰਦਾ ਵੀ ਆ ਤਾਂ ਉਹ ਹੋਰ ਭਾਂਡਿਆਂ ਦੀ ਜਾਂ ਫਿਰ ਲਫਾਫਿਆਂ ਦੀ ਵਰਤੋਂ ਕਰਦੇ ਹਨ ਨੂੰ ਇਹ ਨਾ ਪੀਪਿਆਂ ਦੀ ਵਰਤੋਂ ਬਹੁਤ ਹੀ ਅੱਜਕੱਲ੍ਹ ਲੋਕ ਬਹੁਤ ਹੀ ਘੱਟ ਵਰਤੋਂ ਕਰਦੇ ਨੇ ਇਸ ਕਰਕੇ ਇਹ ਵਸਤਵੀ ਜਿਹਨੂੰ ਪੀਪਾ ਕਿਹਾ ਜਾਂਦਾ ਏ ਹੌਲੀ-ਹੌਲੀ ਘਰਾں ਵਿੱਚੋਂ ਲੋਪ ਹੋਣ ਕਿਨਾਰੇ ਆ ਜਿਸ ਨੂੰ ਕਿ ਸੰਭਲਣੀ ਬਹੁਤ ਲੋੜ ਹੈ ਸੋ ਇਹ ਵਸਤ ਵੀ ਮੈਂ ਆਪਣੇ ਬਾਈ ਨੰਦ ਸਿੰਘ ਬੜੈਜ ਪ੍ਰਾਸਤੀ ਮਿਊਜ਼ੀਅਮ ਵਿੱਚ ਸੌਂਪ ਕੇ ਰੱਖੀ ਹੋਈ ਆ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਆਪਣੇ ਵਰਸੇ ਦੇ ਦਰਸ਼ਨ ਕਰਾ ਸਕਾਂ ਇਸੇ ਕਰਕੇ ਮੈਂ ਇਹਨਾਂ ਵਸਤਾਂ ਨੂੰ ਸਾਂਭ ਰਿਹਾ ਸੋ ਜੇ ਵੀਡੀਓ ਚੰਗੀ ਲੱਗੀ ਤੋ ਵੀਡੀਓ ਜੇ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ ਸ਼ੇਅਰ ਤੇ ਕਮੈਂਟ ਜਰੂਰ ਕਰਨਾ ਜੀ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰਨਾ ਜੀ ਕਿਸੇ ਦਿਨ ਕੋਈ ਹੋਰ ਪੁਰਾਣੀ ਵਸਤ ਲੈ ਕੇ ਇਹ ਰਹਾ ਜਰੂਰ ਮਗਾ ਮੌਦੋਂ ਤੱਕ ਲਈ ਸ਼ੁਕਰੀਆ ਰੱਬ ਰਖਾਈ